ਇਹ ਟਰਾਲੀ ਸਰ ਇੱਧਰ ਇੱਧਰਲੇ ਬੰਨੇ ਆਉਂਦੀ ਜੀ।
ਇੱਧਰ ਹੁੰਦੀ ਸੀ?
ਹਾਂਜੀ, ਤੇ ਬੱਸ ਵੀ ਇੱਧਰ ਆਉਂਦੀ ਤੇ ਬੱਸ ਦੀ ਫੇਟ ਵੱਜੀ ਜੀ, ਉਹਦੇ ਕਰਕੇ ਇੱਥੋਂ ਨਾਲ ਗੰਨੇ ਦੀ ਲੱਦ, ਤੁਹਾਨੂੰ ਪਤਾ ਮਾਸਾ ਕੁ ਅੱਜ ਕੱਲ੍ਹ ਹਾਈਡ੍ਰੋਲਿਕ ਟਰੈਕਟਰ ਨੇ, ਉਹ ਉਹਦੇ ਕੋਲ ਵੀ ਓਵਰ ਬੈਲੈਂਸ ਕਿਤੇ ਹੋ ਗਿਆ, ਟਰੈਕਟਰ ਵਾਲੇ ਤੋਂ ਵੀ ਲੱਗ ਗਏ ਉਹਦੇ ਨਾਲ ਆ ਇਹਦੇ ਗੰਨੇ ਦੇ ਥੱਲੇ ਥੱਲੇ ਆ ਗਈ, ਆਹ ਡਿੱਗਣ
ਹਾਂ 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 ਹੂੰ ਸਿੱਧਾ ਹੀ ਡਿੱਗ ਪਿਆ ਇੱਥੇ। ਹੂੰ ਹੂੰ ਓਹੋ, ਨਹੀਂ ਨਹੀਂ, ਮਾਰ ਮਰ ਗਿਆ ਉਹ ਟਰੈਕਟਰ ਦਾ ਉਹਦਾ।
ਬੰਦਾ ਡੈਥ ਆਪਣੇ ਮਾਝੀ ਮੀਆਂ ਵਾਲੇ ਸਰਪੰਚ, ਉਹਦਾ ਬੰਦਾ ਸੀ ਮਾਝੀ ਮੀਆਂ ਵਾਲੇ ਸਰਪੰਚ।
ਹੈਂ, ਮੱਝ ਮੀਆਂ ਦਾ?
ਹਾਂਜੀ,
ਅੱਛਾ, ਤੇ ਟਰਾਲੀ ਕਿਹਦੀ?
ਮਾਝੀ ਮੀਆਂ ਵਾਲਾ ਆਪਣਾ ਸਰਪੰਚ ਨਹੀਂ ਜੀ ਉਹਦੀ ਉਹ ਉਹਦਾ ਗੰਨਾ ਲਿਆਉਣ ਡਏ ਸੀ।
ਆਹੋ,
ਛੋਟੇ ਛੋਟੇ ਬੱਚੇ, ਛੋਟੇ ਛੋਟੇ ਤਿੰਨ ਬੱਚੇ ਨੇ ਉਹਦੇ। ਉਹਦਾ ਘਰ ਵੀ ਨਹੀਂ ਹੈਗਾ ਉਹਦਾ ਆਪਣਾ ਵੀ, ਘਰ ਦੇ ਵੀ ਰਹਿਣਾ ਵਾ, ਡੇਰੇ ਤੇ ਇਹਦੇ ਤੇ ਰਹਿੰਦੇ ਆ।
ਇਹਨਾਂ ਦੀ ਮੋਟਰ ਤੇ ਰਹਿੰਦਾ ਜੀ।
ਅੱਛਾ, ਓਹੋ, ਬਹੁਤ ਧੱਕਾ ਹੋਇਆ ਯਾਰ। ਕੋਈ ਨਹੀਂ, ਉਹਦੀ ਵਾਈਫ ਦੀ ਆਪਾਂ ਮਦਦ ਕਰਾਉਂਦੇ ਹਾਂ। ਬੱਬੂ ਭਾਜੀ, ਮਾਰਕੀਟ ਕਮੇਟੀ ਵੱਲੋਂ ਇਹਦਾ ਕੇਸ ਤਿਆਰ ਕਰਾਓ।
ਹਾਂਜੀ ਸਰ, ਓਕੇ ਜੀ, ਕਰਾ ਦਿੰਦੇ ਹਾਂ ਜੀ,
ਮੈਂ ਤਹਿਸੀਲਦਾਰ ਨੂੰ ਵੀ ਕਹਿੰਦਾ, ਐਸਡੀਐਮ ਸਾਹਿਬ ਨੂੰ ਕਹਿ ਕੇ ਉਹ ਤੋਂ ਵੀ ਆਪਾਂ ਕਰਾਉਂਦੇ ਹਾਂ।
ਕਰਾ ਦਿੰਦੇ ਹਾਂ ਜੀ, ਕਰਾ ਦਿੰਦੇ।
ਠੀਕ ਹੈ ਨਾ? ਹਾਂ, ਨਾ ਨਾ, ਕੋਈ ਨਹੀਂ, ਨਾਲ ਆਪਾਂ ਬੇਟਾ ਨਾਲ ਆ। ਮੈਂ ਤੇ ਮੈਨੂੰ ਪਤਾ ਲੱਗਾ ਰਾਤੀ ਤੇ ਮੈਂ ਬਾਹਰ ਸੀਗਾ ਹੁਣੇ, ਤਾਈਓ ਹੀ ਉਸ ਵੇਲੇ ਆ ਗਿਆ। ਠੀਕ ਹੈ ਨਾ? ਹਾਂ, ਕੋਈ ਗੱਲ, ਹਾਂ ਠੀਕ। ਕੱਲ੍ਹ ਸ਼ਾਮੀ ਬੜਾ ਦੁਖਦਾਈ ਹਾਦਸਾ ਜਿਹੜਾ ਵਾਪਰਿਆ। ਇੱਕ ਸਾਡਾ ਕਿਸਾਨ ਵੀਰ ਜਿਹੜਾ ਗੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀ ਤੇ ਅੱਗੋਂ ਬੱਸ ਆ ਗਈ ਔਰ ਦੋਵਾਂ ਦਾ ਤਵਾਜ਼ਨ ਜਿਹੜਾ ਖਰਾਬ ਹੋ ਗਿਆ ਤੇ ਟਰੈਕਟਰ ਟਰਾਲੀ ਥੱਲੇ ਜਾ ਕੇ ਡਿੱਗ ਪਏ ਤੇ ਡਰਾਈਵਰ ਨੌਜਵਾਨ ਮੁੰਡਾ ਸੀਗਾ, ਉਹ ਥੱਲੇ ਆ ਕੇ ਉਹਦੀ ਡੈਥ ਹੋ ਗਈ। ਮੈਂ ਉਹ ਦੇਖਣ ਆਇਆ ਸੀਗਾ। ਮੈਂ ਦੇਖਿਆ ਕਿ ਪੁਲ ਥੋੜ੍ਹਾ ਗੰਨੇ ਦੀ ਟਰਾਲੀ ਦੇ ਹਿਸਾਬ ਨਾਲ ਜਿਹੜਾ ਚੌੜਾ ਘੱਟ ਹੈ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਪੁਲ ਨੂੰ ਵੀ ਚੌੜਾ ਕਰਾਵਾਂਗੇ ਔਰ ਇਸ ਲੜਕੇ ਦੇ ਪਰਿਵਾਰ ਦੀ ਮਾਲੀ ਮਦਦ ਵੀ ਸਰਕਾਰ ਕੋਲੋਂ ਜਿਹੜੀ ਕਰਵਾਵਾਂਗੇ। ਇਹ ਮਤਲਬ ਜਿਹੜਾ ਅਸੀਂ ਕਿਉਂਕਿ ਖੇਤੀ ਨਾਲ ਸੰਬੰਧਿਤ ਹੈ, ਮਾਰਕੀਟ ਕਮੇਟੀ ਦੇ ਚੇਅਰਮੈਨ ਮੇਰੇ ਨਾਲ ਨੇ, ਅਸੀਂ ਮਾਰਕੀਟ ਕਮੇਟੀ ਵੱਲੋਂ ਵੀ ਇਹਦਾ ਕੇਸ ਬਣਾ ਕੇ ਜਿਹੜਾ ਪੰਜਾਬ ਸਰਕਾਰ ਨੂੰ ਜਿਹੜਾ ਭੇਜਾਂਗੇ। ਬਹੁਤ ਦੁੱਖ ਹੋਇਆ, ਨੌਜਵਾਨ ਮੁੰਡਾ ਸਾਡਾ ਡਰਾਈਵਰ ਸੀਗਾ ਜਿਹਦੀ ਡੈਥ ਹੋ ਗਈ। ਇਸ ਕਰਕੇ ਮੈਂ ਦੇਖਣ ਆਇਆ ਸੀਗਾ, ਮੌਕਾ ਦੇਖਣ ਆਇਆ ਸੀ।
ਮੰਤਰੀ ਸਾਹਿਬ, ਦੇਖਿਆ ਕਿ ਪੁਲ ਦੀਆਂ ਜਿਹੜੀਆਂ ਸਾਈਡਾਂ ਕਾਫੀ ਪ੍ਰਾਪਤ ਪੁਰਾਣੀਆਂ ਨੇ, ਮੁਰੰਮਤ ਹੋਣ ਵਾਲੀ। ਹੋਰ ਵੀ ਕਈ ਪੁਲ ਹੈਗੇ ਜਿਨ੍ਹਾਂ ਦੇ ਘੋਨੇ ਪੁਲ ਹੈ, ਜਿਨ੍ਹਾਂ ਦੇ ਉੱਤੇ ਰੇਲਿੰਗਾਂ ਨਹੀਂ ਹੈਗੀਆਂ, ਉਹਨਾਂ ਲਈ ਕੀ ਪ੍ਰਬੰਧ ਕੀਤੇ ਜਾਣ?
ਨਹੀਂ ਨਹੀਂ, ਇਹਦਾ ਕਰਦੇ ਹਾਂ। ਇਹ ਤੇ ਜਿਹੜਾ ਮਤਲਬ ਪੁਲਾਂ ਦੇ ਉੱਤੇ ਰੇਲਿੰਗ ਨਹੀਂ ਹੈਗੀਆਂ, ਉਹਨਾਂ ਦੀਆਂ ਰੇਲਿੰਗ ਵਗੈਰਾ ਜਿਹੜੀਆਂ ਆਪਾਂ ਵਧੀਆ ਢੰਗ ਦੇ ਨਾਲ ਬਣਵਾ ਕੇ ਦਿੰਦੇ ਹਾਂ। ਮਤਲਬ ਮਾੜੀ ਗੱਲ ਵੈਸੇ ਕਦੀ ਇੱਥੇ ਘਟਨਾ ਵਾਪਰੀ ਨਹੀਂ ਸੀ, ਇਹ ਪਹਿਲੀ ਵਾਰ ਹੀ, ਮਤਲਬ ਪਿਛਲੇ ਦਸ ਪੰਦਰਾਂ ਸਾਲ 'ਚ ਪਹਿਲੀ ਵਾਰ ਇੱਦਾਂ ਹੋਇਆ। ਪਰ ਕਿਉਂਕਿ ਬੱਸ ਤੇ ਟਰੈਕਟਰ ਜਿਹੜਾ ਆਹਮੋ ਸਾਹਮਣੇ ਹੋ ਗਏ, ਇਸ ਕਰਕੇ ਮੁੰਡਾ ਮਤਲਬ ਵਿਚਾਰਾ ਸਾਡੇ ਕੋਲੋਂ ਚਲਿਆ ਗਿਆ। ਪਰ ਜਿਹੜੇ ਪੁਲ ਠੀਕ ਨਹੀਂ ਗੇ, ਪੁਲ ਆਪਾਂ ਠੀਕ ਕਰਾਵਾਂਗੇ। ਹਾਂ।